ਮਹਾਰਾਜ ਦੀ ਉਮਰ ਕੇਵਲ ਅੱਠ ਸਾਲ ਦਸ ਮਹੀਨੇ ਤੇ ਉੱਨੀ ਦਿਨ ਦੀ ਸੀ ਜਦੋਂ ਉਹਨਾਂ ਨੇ ਗੁਰੂ ਨਾਨਕ ਮਹਾਰਾਜ ਦੀ ਗੱਦੀ ਦੀਆਂ ਜ਼ਿੰਮੇਵਾਰੀਆਂ ਸੰਭਾਲੀਆਂ। ਇੱਧਰ ਔਰੰਗਜ਼ੇਬ ਨੇ ਇੱਕ ਐਲਾਨ ਕੀਤਾ ਕਿ ਹਿੰਦੁਸਤਾਨ ਇੱਕ ਇਸਲਾਮੀ ਸਟੇਟ ਹੈ, ਇੱਥੇ ਕੋਈ ਹਿੰਦੂ ਰੇਸ਼ਮੀ ਕੱਪੜੇ ਨਾ ਪਾਏ, ਕੋਈ ਹਿੰਦੂ ਸ਼ਸਤਰ ਨਹੀਂ ਪਹਿਨ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹਿੰਦੂ ਪੱਗ ਨਹੀਂ ਬੰਨ੍ਹ ਸਕਦਾ, ਸਮਾਗਮ ਬੰਦ ਕਰ ਦਿਓ, ਮੇਲੇ ਬੰਦ ਕਰ ਦਿਓ, ਕੋਈ ਜਨੇਊ ਨਹੀਂ ਪਾ ਸਕਦਾ, ਕੋਈ ਤਿਲਕ ਨਹੀਂ ਲਾ ਸਕਦਾ, ਕੋਈ ਢੋਲਕੀ ਨਹੀਂ ਵਜਾ ਸਕਦਾ, ਕੋਈ ਘੜਿਆਲ ਨਹੀਂ ਵਜਾ ਸਕਦਾ।
ਆਹਾ
ਐਲਾਨ ਉੱਤੇ ਐਲਾਨ ਹੁੰਦਾ ਚਲਾ ਗਿਆ।
ਆਹਾ
ਜਦੋਂ ਹਿੰਦੂ ਕੌਮ ਦੇ ਨੱਕ ਵਿੱਚ ਦਮ ਆਇਆ ਨਾ, ਫਿਰ ਇਧਰ ਗੁਰੂ ਗੋਬਿੰਦ ਸਿੰਘ ਨੇ ਜਵਾਬੀ ਐਲਾਨ ਕੀਤਾ।
ਵਾਹ ਵਾਹ ਵਾਹ।
ਉਹਨਾਂ ਆਖਿਆ, ਮੈਂ ਸ਼ਸਤਰ ਪਹਿਨੂੰਗਾ, ਮੇਰੇ ਯੋਧੇ ਸ਼ਸਤਰਧਾਰੀ ਹੋਣਗੇ।
ਹਾਂ, ਸੱਚ ਹੈ।
ਮੈਂ ਘੋੜੇ ਦੀ ਸਵਾਰੀ ਕਰਾਂਗਾ, ਮੇਰੇ ਯੋਧੇ ਦੋ ਦੋ ਘੋੜਿਆਂ ਦੀ ਸਵਾਰੀ ਕਰਿਆ ਕਰਨਗੇ।
ਆਹ
ਪੱਗ ਤੇ ਛੋਟੀ ਆ, ਮੈਂ ਦੇ ਤੂੰ ਪੱਗ ਦੀ ਗੱਲ ਕਰਦਾ, ਪਹਿਲਾਂ ਰਾਜਾ ਪੱਗ ਬੰਨ੍ਹਦਾ ਸੀ ਤੇ ਵਜ਼ੀਰ ਅੱਧੀ ਪੱਗ ਬੰਨ੍ਹਦਾ ਸੀ, ਬਾਕੀ ਸਭ ਟੋਪੀ ਪਾਉਂਦੇ ਸੀ। ਟੋਪੀ ਇੱਕ ਗੁਲਾਮੀ ਦਾ ਚਿੰਨ੍ਹ ਸੀ, ਦਸਤਾਰ ਇੱਕ ਰਾਜ ਦਾ ਪ੍ਰਤੀਕ ਹੈ। ਤੋ ਮਨ ਨੇ ਆਖਿਆ, ਇੱਕ ਪੱਗ ਨਹੀਂ, ਮੇਰਾ ਸਿੱਖ ਡੇਢ ਡੇਢ ਪੱਗ ਬੰਨਿਆ ਕਰੇਗਾ। ਔਰੰਗਜ਼ੇਬ, ਉਹ ਢੋਲਕੀ ਦੀ ਤੇ ਆਵਾਜ਼ ਹੀ ਬੜੀ ਥੋੜੀ ਆ, ਤੈਨੂੰ ਤਾਂ ਮੈਂ ਨਗਾਰੇ ਤੇ ਚੋਟਾਂ ਮਾਰ ਕੇ ਵਿਖਾਊਂਗਾ।
ਆਹਾ ਵਾਹ
ਸਾਹਮਣੇ ਭਾਈ ਨੰਦ ਚੰਦ ਜੀ ਖਲੋ ਬੈਠੇ ਸਨ। ਭਾਈ ਨੰਦ ਚੰਦ ਨੂੰ ਹੁਕਮ ਹੋਇਆ, ਭਾਈ ਨੰਦ ਚੰਦ ਜੀ, ਇੱਕ ਸ਼ਾਨਦਾਰ ਨਗਾਰਾ ਮੜ੍ਹ ਕੇ ਲਿਆਓ।
ਆਹਾ
ਸ਼ਾਨਦਾਰ ਨਗਾਰਾ ਮੜ੍ਹ ਕੇ ਲਿਆਂਦਾ ਗਿਆ ਵੀ ਕਲਗੀਧਰ ਰਣਜੀਤ ਤੇ ਫਿਰ ਚੋਟਾਂ ਦਿੱਤੀਆਂ ਲਾ, ਉੱਥੇ ਸੂਰਮਿਆਂ ਨੂੰ ਮਣ ਮਣ ਪੱਕੇ ਚਾਅ, ਉੱਥੇ ਕੋਇਲਾ ਪਾਈ ਤਲੀ ਤੇ ਰਹੀਆਂ ਤਰਾਨੇ ਗਾ, ਉੱਥੇ ਸਿਹਰੇ ਬੱਧੇ ਲਾੜਿਆ ਤੇ ਲੈਣੀ ਮੌਤ ਵਿਆਹ।
ਫਿਰ ਚੜ ਕੇ ਆਹ ਉੱਥੇ ਉਹ ਲੈਣੀ
ਉਹਨਾਂ ਭਾਰਤ ਦੀ ਤਕਦੀਰ ਜੋ ਫਿਰ ਸੁੱਤੀ ਲਈ ਜਗਾ, ਉੱਥੇ ਸੜਬਲ ਹੋਏ ਪਹਾੜੀਏ, ਉਹਨਾਂ ਘਰ ਵੀ ਸੋਗ ਪਿਆ। ਓਏ ਭੀਮ ਚੰਦ ਨੇ ਆਪਣੇ ਫਿਰ ਸਾਥੀ ਲੈ ਬੁਲਾ, ਉਹ ਕਹਿੰਦਾ ਦਸਵਾਂ ਪਾਤਸ਼ਾਹ ਸਾਡੇ ਸਿਰ ਤੇ ਚੜਿਆ, ਓਏ ਉਹਨੂੰ ਰੋਕਣ ਦਾ ਕੋਈ ਦਿਲਬਰਾ ਰਲ ਕੇ ਕਰੋ ਉਪਾਅ।
ਆਹ ਰਲ ਕੇ ਕਰੋ ਉਪਾਅ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿੱਛੇ ਇੱਕ ਬਹੁਤ ਵੱਡਾ ਇਤਿਹਾਸ ਹੈ। ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ, ਨੌ ਸਾਲ ਦੀ ਉਮਰ ਸੀ ਜਿਹਨਾਂ ਨੂੰ ਜਦੋਂ ਉਹਨਾਂ ਦੀ ਸ਼ਾਦੀ ਆ ਜਲੰਧਰ ਤੋਂ ਦਸ ਮੀਲ ਅੱਗੇ ਸ੍ਰੀ ਕਰਤਾਰਪੁਰ ਸਾਹਿਬ, ਪੰਜਾਂ ਭਰਾਵਾਂ ਦੀ ਇੱਕੋ ਹੀ ਭੈਣ ਮਾਤਾ ਗੁਜਰੀ ਜੀ ਨਾਲ ਉਹਨਾਂ ਦੀ ਸ਼ਾਦੀ ਹੋਈ। ਵਿਆਹ ਕਰਾ ਕੇ ਸਤਿਗੁਰੂ ਬਾਬਾ ਬਕਾਲਾ ਸਾਹਿਬ ਚਲੇ ਗਏ।
ਆਹਾ
ਤੁਸੀਂ ਸੁਣ ਕੇ ਹੈਰਾਨ ਰਹੋਗੇ, ਛੱਬੀ ਸਾਲ ਨੌ ਮਹੀਨੇ ਤੇ ਤੇਰਾਂ ਦਿਨ ਘੋਰ ਤਪੱਸਿਆ ਕੀਤੀ।
ਵਾਹਿਗੁਰੂ।
ਜਦੋਂ ਉਹਨਾਂ ਦੀ ਸ਼ਾਦੀ ਨੂੰ ਪੈਂਤੀ ਵਰ੍ਹੇ ਹੋ ਚੁੱਕੇ ਸੀ, ਫਿਰ ਉਹਨਾਂ ਦੇ ਘਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਨਮ ਹੋਇਆ।
ਆਹਾ ਵਾਹਿਗੁਰੂ।
ਹੁਣ ਕਿਤੇ ਦੋ ਸਾਲ ਬੱਚਾ ਨਾ ਹੋਵੇ ਤੇ ਆਂਹਦੇ ਵੀ ਵਿਹੜੇ 'ਚ ਰੌਣਕ ਕਿਉਂ ਨਹੀਂ ਹੋਈ। ਪਰ ਪੈਂਤੀ ਵਰ੍ਹੇ ਗੁਜ਼ਰ ਚੁੱਕੇ ਸੀ ਗੁਰੂ ਤੇਗ ਬਹਾਦਰ ਦੀ ਸ਼ਾਦੀ ਨੂੰ, ਜਿਨ੍ਹਾਂ ਨੇ ਕੌਮਾਂ ਦੀਆਂ ਤਕਦੀਰਾਂ ਬਦਲਣੀਆਂ ਹੁੰਦੀਆਂ, ਫਿਰ ਇੰਨਾ ਇੰਨਾ ਸਮਾਂ ਲੰਮਾ ਉਹ ਤਪ ਕਰਦੇ ਆ।
ਆਹਾ। ਵਾਹ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਚੜ੍ਹਦੀ ਕਲਾ ਵੇਖ ਕੇ ਭੀਮ ਚੰਦ ਸੜਬਲ ਕੇ ਕੋਲੇ ਹੋ ਗਿਆ ਨੇ, ਸਾਰੇ ਰਾਜਿਆਂ ਨੂੰ ਇਕੱਠਿਆਂ ਕੀਤਾ। ਉਹਨੇ ਆਖਿਆ, ਜੇ ਗੁਰੂ ਗੋਬਿੰਦ ਸਿੰਘ ਦੀ ਵਧਦੀ ਤਾਕਤ ਨੂੰ ਤੁਸੀਂ ਰੋਕਿਆ ਨਾ, ਤੇ ਉਹ ਦਿਨ ਦੂਰ ਨਹੀਂ ਜਿੱਦਣ ਰਾਜ ਇੱਥੇ ਗੁਰੂ ਦਾ ਹੋਏਗਾ, ਸਾਡੀਆਂ ਸਾਰੀਆਂ ਰਿਆਸਤਾਂ ਖਤਮ ਹੋ ਜਾਣਗੀਆਂ। ਸਾਰੇ ਰਾਜੇ ਇਕੱਠੇ ਹੋ ਤੇ ਗੁਰੂ ਗੋਬਿੰਦ ਸਿੰਘ ਨੂੰ ਅਨੰਦਪੁਰ ਵਿੱਚੋਂ ਕੱਢ ਦਿਓ।
ਆਹਾ।
ਇੱਕ ਰਾਜਾ ਕਹਿਣ ਲੱਗਾ, ਤੂੰ ਗੁਰੂ ਨੂੰ ਅਨੰਦਪੁਰ ਚੋਂ ਕੱਢ ਦੇਗਾ? ਉਹਦਾ ਨਿਹੰਗ ਸਿੰਘ ਤੇ ਇੱਕ ਜੈਕਾਰਾ ਛੱਡ ਦੇ ਨਾ, ਤੇਰੀ ਸਾਰੀ ਫੌਜ ਦੇ ਅੰਦਰ ਜਾ ਵੜਦੀ ਆ, ਤੇ ਤੂੰ ਗੁਰੂ ਨੂੰ ਕਿੱਥੋਂ ਬਾਹਰ ਕੱਢ ਦੇਗਾ ਅਨੰਦਪੁਰ ਚੋਂ?
ਵਾਹ ਵਾਹ। ਆਹਾ। ਵਾਹ ਵਾਹ।
ਉਹਨੇ ਆਖਿਆ, ਫਿਰ ਆਪਾਂ ਔਰੰਗਜ਼ੇਬ ਦੀ ਮਦਦ ਲਈਏ। ਸਾਰੇ ਰਾਜੇ ਇਕੱਠੇ ਹੋ ਕੇ ਤੇ ਔਰੰਗਜ਼ੇਬ ਦੇ ਕੋਲ ਚਲੇ ਗਏ। ਔਰੰਗਜ਼ੇਬ ਸੁਣ ਕੇ ਸੜਬਲ ਕੇ ਕੋਲੇ ਹੋ ਗਿਆ। ਉਹਨੇ ਨਵਾਬ ਦੀਨ ਬੇਗ ਨੂੰ ਵੱਡੀ ਫੌਜ ਦੇ ਕੇ ਭੇਜਿਆ ਵੀ ਗੁਰੂ ਗੋਬਿੰਦ ਸਿੰਘ ਨੂੰ ਜਿੰਦਾ ਬੰਨ੍ਹ ਕੇ ਮੇਰੇ ਦਰਬਾਰ 'ਚ ਪੇਸ਼ ਕੀਤਾ ਜਾਵੇ। ਵੱਡੀ ਫੌਜ ਲੈ ਕੇ ਆਇਆ, ਚਾਰ ਸ਼ੇਰ ਅਨੰਦਪੁਰ ਸਾਹਿਬ ਨੂੰ ਘੇਰ ਲਿਆ। ਉਹਨੇ ਫਿਰ ਲਿਖੀਆਂ ਰਾਜਿਆਂ ਨੂੰ ਚਿੱਠੀਆਂ ਵੀ ਸਾਰੇ ਰਾਜੇ ਮੇਰੀ ਮਦਦ ਤੇ ਆਓ। ਭੀਮ ਚੰਦ ਨੇ ਫਿਰ ਸਾਰੇ ਰਾਜੇ ਇਕੱਠੇ ਕਰ ਲਿਆ। ਉਹਨੇ ਆਖਿਆ, ਲੈ ਵੀ ਤਿੰਨਾਂ ਚੌਹਾਂ ਦਿਨਾਂ 'ਚ ਕਿਲ੍ਹੇ ਨੂੰ ਢਾਹ ਢੇਰੀ ਕਰ ਦਿਓ।
ਆਹਾ।
ਇੱਕ ਰਾਜਾ ਉੱਠਿਆ, ਨੇ ਆਖਿਆ, ਤੂੰ ਤਿੰਨਾਂ ਚੌਹਾਂ ਦਿਨਾਂ ਦੀ ਗੱਲ ਕਰਦਾ, ਮੈਂ ਤੇ ਚੌਵੀਆਂ ਘੰਟਿਆਂ 'ਚ ਕਿਲ੍ਹੇ ਦਾ ਦਰਵਾਜ਼ਾ ਤੋੜ ਦੂੰਗਾ।
ਹਾਂ। ਆਹਾ।
ਉਹਨੇ ਆਖਿਆ, ਤੇਰੇ ਕੋਲ ਇਹੋ ਜਿਹੀ ਕਿਹੜੀ ਤਾਕਤ ਆ? ਇਹ ਰਾਜਾ ਕੌਣ ਹੈ? ਇਹ ਜਸਵਾਲ ਰਿਆਸਤ ਦਾ ਰਾਜਾ ਸੀ, ਇਹਦਾ ਨਾਂ ਸੀ ਕੇਸਰੀ ਚੰਦ। ਭੀਮ ਚੰਦ ਨੇ ਆਖਿਆ, ਉਹ ਕੇਸਰੀ ਚੰਦਾ, ਤੇਰੇ ਕੋਲ ਇਹੋ ਜਿਹਾ ਕਿਹੜਾ ਜਾਦੂ ਆ ਜਿਹੜਾ ਤੂੰ ਚੌਵੀਆਂ ਘੰਟਿਆਂ 'ਚ ਕਿਲ੍ਹੇ ਨੂੰ ਤੋੜ ਦੇਗਾ?
ਓਹੋ।
ਉਹਨੇ ਆਖਿਆ, ਮੇਰੇ ਕੋਲ ਇੱਕ ਬਹੁਤ ਬਲਵਾਨ ਹਾਥੀ। ਸਾਰੇ ਰਾਜੇ ਹੱਸ ਪਏ। ਉਹਨੇ ਆਖਿਆ, ਹਾਥੀ ਤਾਂ ਸਾਰਿਆਂ ਕੋਲ ਹੈਗੇ ਆ।
ਆਹਾ।
ਉਹਨੇ ਆਖਿਆ, ਨਹੀਂ, ਜਿਹੜਾ ਮੇਰੇ ਕੋਲ ਹਾਥੀ ਹੈ ਨਾ, ਉਹ ਬੜਾ ਟ੍ਰੇਨਡ ਹਾਥੀ ਆ।
ਆਹਾ। ਆਹਾ।
ਮੈਂ ਬੜੇ ਬੜੇ ਉਸਤਾਦ ਲਾ ਕੇ ਉਹਨੂੰ ਵੱਡੀ ਟ੍ਰੇਨਿੰਗ ਦਿੱਤੀ ਆ।
ਜੀਓ।
ਉਹਨੇ ਆਖਿਆ, ਕੀ ਸਿਫਤਾਂ ਉਹਦੇ ਵਿੱਚ? ਉਹਨੇ ਆਖਿਆ, ਕੱਲ੍ਹ ਨੂੰ ਜਦੋਂ ਹੱਲਾ ਬੋਲਾਂਗੇ ਨਾ, ਹਾਥੀ ਦੀ ਸੁੰਨ ਦੇ ਨਾਲ ਤਲਵਾਰਾਂ, ਕਟਾਰਾਂ, ਬਰਛੇ ਬੰਨ੍ਹੇ ਜਾਣਗੇ
ਆਹਾ। ਆਹਾ। ਜੀਓ।
ਤੇ ਹਾਥੀ ਫਿਰ ਸੁੰਨ ਘੁਮਾਏਗਾ ਜਿਸ ਤਰ੍ਹਾਂ ਸੂਰਮੇ ਪਲੱਥਾ ਖੇਡਦੇ ਆ।
ਆਹਾ।
ਮੈਂ ਵੇਖੂੰਗਾ ਕਿਹੜਾ ਮਾਈ ਦਾ ਲਾਲ ਹਾਥੀ ਦੇ ਅਗਾੜੀ ਖਲੋਂਦਾ, ਹਾਥੀ ਇੱਕ ਵਾਰ ਪਰਲੋਂ ਲਿਆ ਕੇ ਰੱਖ ਦੇਗਾ।
ਆਹਾ।
ਉਹਨੇ ਆਖਿਆ, ਕੱਲ੍ਹ ਨੂੰ ਜਦੋਂ ਹਾਥੀ ਨੂੰ ਤਿਆਰ ਕਰਾਂਗੇ, ਉਹਦੇ ਮੱਥੇ ਤੇ ਮੈਂ ਸੱਤ ਤਵੇ ਬੰਨੂੰਗਾ। ਵੇਖੋ ਕਿੱਡੀ ਖਤਰਨਾਕ ਸਕੀਮ।
ਆਂਦਾ ਉਹਦੇ ਮੱਥੇ ਤੇ ਸੱਤ ਤਵੇ ਬੰਨ੍ਹੇ ਜਾਣਗੇ ਤੇ ਜਦੋਂ ਹਾਥੀ ਕਿਲ੍ਹੇ ਦੇ ਦਰਵਾਜ਼ੇ ਤੇ ਅਗਾੜੀ ਜਾਏਗਾ, ਮੈਂ ਮਹਾਵਤ ਨੂੰ ਇਸ਼ਾਰਾ ਕਰੂੰਗਾ, ਮਹਾਵਤ ਮਾਰੇਗਾ ਹਾਥੀ ਦੇ ਸਿਰ 'ਚ ਕੁੰਡਾ ਤੇ ਹਾਥੀ ਫਿਰ ਜ਼ੋਰ ਦੇ ਨਾਲ ਕਿਲ੍ਹੇ ਦੇ ਦਰਵਾਜ਼ੇ ਨੂੰ ਟੱਕਰ ਮਾਰੇਗਾ, ਪਿੱਛੇ ਹਟੇਗਾ, ਫਿਰ ਟੱਕਰ ਮਾਰੇਗਾ, ਮਾਰ ਮਾਰ ਕੇ ਟੱਕਰਾਂ ਕਿਲ੍ਹੇ ਦਾ ਦਰਵਾਜ਼ਾ ਤੋੜ ਕੇ ਰੱਖ ਦੇਗਾ। ਇੱਕ ਰਾਜਾ ਕਹਿਣ ਲੱਗਾ, ਓਏ ਕੇਸਰੀ ਚੰਦਾ, ਉਹ ਕੋਈ ਮਾਮੂਲੀ ਕਿਲ੍ਹਾ ਨਹੀਂ, ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਕਿਲ੍ਹਾ ਹੈ।
ਆਹਾ। ਵਾਹ ਵਾਹ।
ਇੱਕ ਰਾਜਾ ਕਹਿਣ ਲੱਗਾ, ਮੇਰਾ ਇਰਾਦਾ ਵੀ ਥੋੜ੍ਹੀ ਜਿਹੀ ਸ਼ਰਾਬ ਪਿਆਈਏ ਹਾਥੀ ਨੂੰ। ਤਾਂ ਅੱਗੋਂ ਇੱਕ ਹੋਰ ਸਕੀਮ ਦੇਣ ਲੱਗਾ ਦੇਵੀ ਚੰਦ, ਜੇ ਸ਼ਰਾਬ ਹੀ ਪਿਆਉਣੀ ਹੈ ਤੇ ਥੋੜ੍ਹੀ ਕਿਉਂ ਪਿਆਉਣੀ ਹੈ? ਐਨ ਇਹਨੂੰ ਫੁੱਲ ਕਰੋ ਇੱਕ ਸ਼ਰਾਬ ਦੇ ਨਾਲ ਤੇ ਹਾਥੀ ਫਿਰ ਮਰ ਤੇ ਜਾਊਗਾ ਪਰ ਉਹ ਪਿੱਛੇ ਨਹੀਂ ਹਟੂਗਾ। ਸਾਰੇ ਰਾਜੇ ਬੜੇ ਖੁਸ਼ ਵੀ ਸਕੀਮ ਬੜੀ ਵਧੀਆ। ਆਂਦੇ ਵੀ ਹਾਥੀ ਨੂੰ ਬੋਤਲਾਂ ਨਾਲ ਕੀ ਬਣਨਾ ਸੀ, ਪੀਪਿਆਂ ਦੇ ਨਾਲ ਸ਼ਰਾਬ ਪਿਆਈ ਗਈ, ਪੀਪਿਆਂ ਦੇ ਨਾਲ। ਤੇ ਹਾਥੀ ਫਿਰ ਚੀਕਾਂ ਮਾਰਨ ਲੱਗਾ। ਸ਼ਰਾਬ ਤੇ ਬੰਦੇ ਦੇ ਅੰਦਰ ਚੱਲ ਜੇ ਤੇ ਉਹ ਚੀਕਾਂ ਮਾਰਨ ਲੱਗ ਪੈਂਦਾ, ਉਹ ਹਾਥੀ ਬਣ ਜਾਂਦਾ। ਤੇ ਜੇ ਹਾਥੀ ਦੇ ਅੰਦਰ ਸ਼ਰਾਬ ਚੱਲ ਜੇ ਫਿਰ ਤੇ ਵਾਹਿਗੁਰੂ ਰਾਖਾ ਨਾ। ਕੌਮ ਦੇ ਢਾਡੀ ਦਇਆ ਸਿੰਘ ਦਿਲਬਰ ਆਂਦਾ, ਇੱਕ ਵਾਰ ਮੈਂ ਨਕੋਦਰ ਦੇ ਇਲਾਕੇ 'ਚ ਗਿਆ ਤੇ ਇੱਕ ਇੱਕ ਨੌਜਵਾਨ ਨਾ ਦਿਨੇ ਬਾਰਾਂ ਵਜੇ ਰੱਜਿਆ ਫਿਰੇ, ਬਾਰਾਂ ਵਜੇ। ਆਂਦਾ, ਲੋਕੋ ਮੈਨੂੰ ਘਰ ਨਹੀਂ ਜੇ ਮੇਰਾ ਲੱਭਦਾ। ਆਂਦਾ ਮੈਂ ਇੱਕ ਨਿਹੰਗ ਸਿੰਘ ਨੂੰ ਆਖਿਆ, ਇਹਨੂੰ ਇਹਦਾ ਘਰ ਤੇ ਵਿਖਾ ਦੇ। ਉਹਨੇ ਧੌਣੋਂ ਫੜਿਆ ਤੇ ਖੂਹ ਤੇ ਖੜਾ ਕਰਤਾ ਲਿਆ ਕੇ। ਆਂਦਾ ਲੈ ਵੜ ਜਾ ਡੇਹੜੀ 'ਚ। ਆਂਦਾ ਇਹ ਤੇ ਖੂਹ ਦੀਂਹਦਾ। ਉਹਨੇ ਦੋ ਘਸੁੰਨ ਮਾਰੇ, ਉਹਨੇ ਆਖਿਆ ਤੈਨੂੰ ਖੂਹ ਦੀਂਹਦਾ ਤੇ ਤੈਨੂੰ ਘਰ ਨਹੀਂ ਦੀਂਹਦਾ, ਇਹ ਘਰ ਵੀ ਚਾਟਾ ਦਿਖਾਇਆ ਦੀਂਹਦਾ ਵਾ।
ਆਹਾ।
ਗੁਰੂ ਕੇ ਸਿੱਖੋ, ਇਤਿਹਾਸ ਅਤਿਕਥਨੀ, ਇਹਨੂੰ ਇੱਕ ਮਣ ਸ਼ਰਾਬ ਪਿਆਈ ਗਈ ਹਾਥੀ ਨੂੰ। ਇੱਧਰ ਭਾਈ ਆਲਮ ਸਿੰਘ ਡੈਰੀ ਲੈ ਕੇ ਪਹੁੰਚਿਆ। ਪਹਿਰੇਦਾਰ ਨੇ ਆਖਿਆ, ਮਹਾਰਾਜ ਇੱਕ ਜਸੂਸ ਆਇਆ। ਸਤਿਗੁਰੂ ਕਹਿਣ ਲੱਗੇ, ਅੰਦਰ ਆਉਣ ਦਿਓ। ਭਾਈ ਆਲਮ ਸਿੰਘ ਬੜਾ ਸਹਿਮਿਆ ਜਿਹਾ ਬੈਠਾ ਤੇ ਕਲਗੀ ਵਾਲੇ ਨੇ ਪੁੱਛਿਆ, ਭਾਈ ਆਲਮ ਸਿੰਘਾ ਤੇਰੇ ਚਿਹਰੇ ਤੇ ਬੜੀ ਨਿਰਾਸ਼ਤਾ, ਗੱਲ ਕੀ ਆ? ਉਹਨੇ ਆਖਿਆ, ਮਹਾਰਾਜ ਕੱਲ੍ਹ ਨੂੰ ਬਹੁਤ ਭਾਰੀ ਜੰਗ ਹੋਏਗਾ
ਆਹੋ।
ਤੇ ਪਹਾੜੀ ਰਾਜੇ, ਬਾਈ ਧਾਰ ਦੇ ਰਾਜੇ, ਉਹਨਾਂ ਇੱਕ ਸ਼ਰਾਬੀ ਹਾਥੀ ਨੂੰ ਲਿਆਉਣਾ ਤੇ ਉਹਨਾਂ ਕਿਲ੍ਹੇ ਦਾ ਦਰਵਾਜ਼ਾ ਟੱਕਰਾਂ ਮਾਰ ਮਾਰ ਕੇ ਹਾਥੀ ਕੋਲੋਂ ਤੁੜਵਾ ਦੇਣਾ। ਮਸੰਦ ਬੜੇ ਘਬਰਾਏ ਤੇ ਕਲਗੀਆਂ ਵਾਲੇ ਪਾਤਸ਼ਾਹ ਦੇ ਚਿਹਰੇ ਤੇ ਜਲਾਲ ਆਇਆ। ਉਹਨਾਂ ਆਖਿਆ, ਕੋਈ ਨਹੀਂ, ਜੇ ਬਾਈ ਧਾਰ ਦੇ ਰਾਜੇ ਹਾਥੀ ਲਿਆ ਰਹੇ ਤੇ ਆਪਣੇ ਕੋਲ ਵੀ ਹਾਥੀ ਹੈਗਾ। ਮਹਾਰਾਜ ਆਪਣੇ ਕੋਲ ਹਾਥੀ ਕਿਹੜਾ? ਸਤਿਗੁਰੂ ਕਹਿਣ ਲੱਗੇ, ਓ ਦੁਨੀ ਚੰਦ ਮਸੰਦ, ਹਾਥੀ ਦੀ ਮਾਰ ਕੇ ਤਲਵਾਰ ਤੇ ਸੁੰਨ ਵੱਢ ਦੂਗਾ। ਸੰਗਤਾਂ ਬੜੀਆਂ ਖੁਸ਼ ਹੋਈਆਂ, ਪਰ ਜਦੋਂ ਦੁਨੀ ਚੰਦ ਨੇ ਸੁਣਿਆ ਨਾ, ਇਹਨੂੰ ਮੌਤ ਪੈ ਗਈ। ਇਹਨੇ ਆਖਿਆ ਵੀ ਆਏ ਤੇ ਸ਼ਗਨ ਛਕਾਉਣ ਵਾਸਤੇ ਸਾਂ, ਇੱਥੇ ਮਹਾਰਾਜ ਨੇ ਹਾਥੀ ਨਾਲ ਲੜਨ ਦਾ ਐਲਾਨ ਕਰਤਾ। ਕਈ ਬੰਦੇ ਸ਼ਗਨ ਛਕਾਉਣ 'ਚ ਬੜੇ ਤਕੜੇ ਹੁੰਦੇ ਆ, ਗੱਪਾਂ ਮਾਰਨ 'ਚ ਬੜੇ ਤਕੜੇ ਹੁੰਦੇ ਆ, ਪਰ ਲੜਾਈ ਦੇ ਮੈਦਾਨ 'ਚ ਬੜੇ ਕਮਜ਼ੋਰ ਹੁੰਦੇ ਆ। ਇਹ ਭਾਈ ਸਾਲੋ ਦਾ ਪੋਤਰਾ ਸੀ। ਭਾਈ ਸਾਲੋ ਗੁਰੂ ਅਰਜਨ ਸਾਹਿਬ ਜੀ ਦਾ ਅਨੰਨ ਸੇਵਾਦਾਰ ਸੀ ਤੇ ਉਹਦਾ ਪੋਤਰਾ ਜਾਣ ਕੇ ਮਹਾਰਾਜ ਨੇ ਇਹਦੀ ਲੰਗਰ 'ਚ ਡਿਊਟੀ ਲਾਤੀ, ਕੜਾਹ ਪ੍ਰਸ਼ਾਦ ਬਣਾਉਣ ਤੇ ਡਿਊਟੀ ਲਾਤੀ। ਉਹਨਾਂ ਹੀ ਓਨਾ ਹੀ ਪੈਣਾ ਆਟਾ, ਓਨਾ ਹੀ ਪੈਣਾ ਮਿੱਠਾ ਤੇ ਓਨਾ ਹੀ ਪੈਣਾ ਘਿਓ। ਤੇ ਧਿਓਲੇ ਦਾ ਕੜਾਹ ਪ੍ਰਸ਼ਾਦ।